ਸਾਡੇ ਵੱਲੋਂ ਜਿਹੜਾ ਹੈਗਾ ਡਿਸਟ੍ਰਿਕਟ ਸੀਲਿੰਗ ਦਾ ਜਿਹੜਾ ਪਲਾਨ ਅਸੀਂ ਜਿਹੜਾ ਹੈਗਾ ਇਨੀਸ਼ੀਏਟ ਕੀਤਾ ਹੈਗਾ ਅ ਜਿਹੜੀ ਪੰਜਾਬ ਪੁਲਿਸ ਵੱਲੋਂ ਜਿਹੜਾ ক্রাইਮ ਨੂੰ ਬੁਖਤਮ ਕਰਨ ਵਾਸਤੇ ਲਾ ਨਾ ਆਰਡਰ ਮੇਨਟੇਨ ਕਰਨ ਵਾਸਤੇ ਅਸੀਂ ਲਗਾਤਾਰ ਜਿਹੜਾ ਹੈਗਾ ਸਾਡੀ ਜਿਹੜੀ ਪੋਸਟਿਵ ਵਿਜ਼ਿਬਿਲਟੀ ਹੈ ਉਹਨੂੰ ਜਿਹੜਾ ਹੈਗਾ ਮੇਨਟੇਨ ਕਰਦੇ ਹੈਗੇ ਇਸ ਕਰਕੇ ਜ਼ਿਲ੍ਹੇ ਦੇ ਸਾਰੇ ਕਾਸਟਰ ਆਫਸਰਸ 올 ਐਸਪੀਜ਼ 올 ਡੀਐਸਪੀਜ਼ 올 ਐਸਐਚਓਜ਼ 올 ਚੋਕੀ ਇੰਚਾਰਜ ਸਾਰੇ ਲਗਭਗ 35 ਜਿਹੜੇ ਨਾਕਾ ਪੁਆਇੰਟ ਹੈਗੇ पैंतीस जगह नाकेबंदी असी की हैगी जिले के सारे जी एंट्री पॉइंट है असी वो चैक कर रहे हैं सिटी के जिन्हें भी सिटीज़ है दिना दिनानगर दिना नगर इस तु तो अलावा धारीवाल कलानो गुरदासपुर शहर तो जोड़े मेजर चे चेक चेक पॉइंट्स है और जे मेजर जे पुल है असि तो नाकाबंदी so की असी है असि चैक कर रहे हैं सो दैट कि अभी जरा पबलिक का कॉन्फिडेंस है वह कर सकी ਅਤੇ ਨਾਲ-ਨਾਲ ਹੀ ਜਿਹੜਾ ਕ੍ਰਾਈਮ ਦੇ ਵਿੱਚ ਹੈਗਾ ਅਸੀਂ ਜਿਹੜਾ ਹੈਗਾ ਜਿਹੜੇ ਕ੍ਰਿਮੀਨਲ ਐਲੀਮੈਂਟਸ ਹੈਗਾ ਕਿਉਂਕਿ ਇਹਦੇ ਵਿੱਚ ਇਨ ਬਿਟਵੀਨ ਜਿਹੜੇ ਸਾਨੂੰ ਰੂਟੀਨ ਤੇ ਇਨਫੋਰਮੇਸ਼ਨ ਵੀ ਆਦੀ ਹੈ ਕਿ ਤੋਂ ਉਹਦੇ ਚ ਵੀ ਅਸੀਂ ਜਿਹੜਾ ਹੈਗਾ ਆਪਣਾ ਜਿਹੜਾ ਹੈਗਾ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਜਿਹੜਾ ਹੈਗਾ ਆ ਜਿਹੜਾ ਚਲਾਇਆ ਜਾ ਰਿਹਾ ਹੈ ਜਿਸ ਤੋਂ ਸਰ ਆਪਣਾ ਬਾਰਡਰ ਏਰੀਆ ਹੈਗਾ ਪਰ ਡਰੋਨ ਐਕਟੀਵਿਟੀ ਬਾਰੇ ਗੱਲ ਕਰਤੀ ਹੈਗੀ ਉਹਦੇ ਬਾਰੇ ਕੁਝ ਖਾਸ ਕੀਤਾ ਬਿਨ ਰਿਪੋਰਟਰੀ ਦੇਖੋ ਜੀ ਇੱਕ ਚੀਜ਼ ਹੈ ਆਪਰੇਸ਼ਨ ਸਿੰਦੂਰ ਦੇ ਬਾਅਦ ਡਰੋਨ ਐਕਟੀਵਿਟੀ ਸਪੈਸ਼ਲੀ ਤੁਸੀਂ ਬਹੁਤ ਬਾਰਡਰ ਕਹਿ ਰਹੀ ਹੈ ਉਹ ਹਲੇ ਤੱਕ ਜਿਹੜਾ ਹੈਗਾ ਉਹਦੇ ਚ ਸਿਗਨੀਫੀਕੈਂਟ ਡ੍ਰੋਪ ਜਿਹੜਾ ਦੇਖਿਆ ਗਿਆ ਹੈਗਾ ਉਹਦੇ ਬਾਅਦ ਕੋਈ ਮੇਜਰ ਡਰਨ ਐਕਟੀਵਿਟੀ ਸਾਹਮਣੇ ਨਹੀਂ ਆਈ ਹੈ। ਬਾਕੀ ਉਸ ਲਈ ਜਿਹੜੇ ਸਾਡੇ ਸੈਕੰਡ ਡਿਫੈਂਸ ਦੇ ਨਾਕਾ ਜਿਹੜੇ ਹੈਗੇ ਇਨ ਪਲੇਸ ਹੈਗੇ ਅਸੀਂ ਬੀਐਸਬ ਦੇ ਨਾਲ ਵੀ ਜਿਹੜੇ ਈਵਨਿੰਗ ਦੇ ਵਿੱਚ ਨਾਈਟ ਦੇ ਵਿੱਚ ਜੁਆਇੰਟ ਨਾਕਾ ਵਰਗੇ ਉਹ ਅੱਛੀ ਬਾਰਡਰ ਏਰੀਆ ਦੇ ਵਿੱਚ ਕਰਦੇ ਹੈਗੇ ਸਾਡੇ ਜਿਹੜੇ ਗੈਸਰ ਆਫਸਰਸ ਹੈਗੇ ਉਹ ਵੀ ਜਿਹੜੇ ਹੈਗੇ ਰਾਤ ਨੂੰ ਜਿਹੜੇ ਹੈਗੇ ਉਹ ਗਸ਼ਟੇ ਰਹਿੰਦੇ ਹੈਗੇ ਮੇਰੇ ਵੱਲੋਂ ਵੀ ਪਿਛਲੇ 3-4 ਦਿਨਾਂ ਦੇ ਵਿੱਚ ਨਾ ਅਤ ਬਾਤ ਨੂੰ ਵੀ ਜਿਹੜਾ ਹੈਗਾ ਸ਼ਰਜੀ ਚੈਕਿੰਗ ਕੀਤੀ ਗਈ ਸੀ ਮੇਨ ਮੇਨ ਮੇਰੇ ਵੱਲੋਂ ਦੋ ਪੁਲਿਸ ਥਾਣਾ ਹੈਗੇ ਦਿਨਾਨਗਰ ਅਤੇ ਜਿਹੜੇ ਸਿਟੀ ਥਾਣੇ ਦਾ ਜਿਹੜਾ ਹੈਗਾ ਕ੍ਰਾਈਮ ਜਿਹੜਾ ਹੈਗਾ ਉਹ ਪਰਸਨਲੀ ਆਈਓ ਦੇ ਨਾਲ ਗੱਲ ਕਰਕੇ ਹਰ ਇੱਕ ਕੇਸ ਬਾਰੇ ਜਿਹੜੀ ਹੈਗੀ ਗੱਲਬਾਤ ਕੀਤੀ ਗਈ ਸੀ ਉਹ ਸਾਡੇ ਵੱਲੋਂ ਆ ਸਾਰੇ ਜਿਹੜੇ ਵੀ ਹੈਗੇ ਸਾਡੀ ਪਿੰਡੇ ਚ ਨਿਊਕਲੀਅਰ ਕਰਨ ਵਾਸਤੇ ਸਾਡੇ ਲਾਰਨ ਆਊਟ ਨੂੰ ਮੇਨਟੇਨ ਕਰਨ ਵਾਸਤੇ ਸਾਰੇ ਜਿਹੜਾ ਐਫਰਟਸ ਹੈ ਉਹ ਜ਼ਿਲ੍ਹਾ ਪੁਲਿਸ ਵੱਲੋਂ ਕੀਤੇ ਜਾ ਰਹੇ ਸੋ ਇੱਕ ਲੋਕਾਂ ਵਿੱਚ ਗੱਲ ਹੈ ਕਿ ਜਿਸ ਤਰ੍ਹਾਂ ਦੇ ਨਾਲ ਬਟਾਲਾ ਦੇ ਵਿੱਚ ਦੇ ਮੋਬਾਈਲ ਸਿਨੈਚ ਹੁੰਦੇ ਨੇ ਜਾਂ ਗਵਾਚ ਜਾਂਦੇ ਨੇ ਉਸ ਮਾਮਲੇ ਕਰਕੇ ਹੁਣ ਤੱਕ ਹਜ਼ਾਰ ਫੋਨ ਵਾਪਸ ਕਰ ਚੁੱਕੇ ਨੇ ਗੁਰਦਾਸਪੁਰ ਦੇ ਵਿੱਚ ਦੇਖੋ ਗੁਰਦਾਸਪੁਰ ਦੇ ਵਿੱਚ ਵੀ 올 ਰੈਡੀ ਦੇਖੋ ਇਹਦੇ ਵਿੱਚ ਵੀ 올 ਰੈਡੀ ਅਸੀਂ ਜਿਹੜਾ ਹੈਗਾ ਸਪੁਰਦਾਵੀ ਦੇ ਵਿੱਚ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਨੂੰ ਦੇਖ ਜਾ ਰਹੇ ਹੈਗੇ ਸਾਡਾ ਜਿਹੜਾ ਜਿਹੜਾ ਪੋਰਟਲ ਹੈਗਾ ਜਿਹੜਾ ਪੋਰਟਲ ਦੇ ਅਕੋਰਡਿੰਗ ਅਸੀਂ ਜਿਹੜਾ ਹੈਗਾ ਥਾਣਾ ਆ ਜਿਹੜੇ ਹੈਗੇ ਇਹਨਾਂ ਨੂੰ ਫੋਨ ਜਾਂ ਅਦਰ ਇਸ ਤੋਂ علاوہ ਆ ਜਿਸ ਫੋਨ ਤੋਂ ریلیਟਡ ਨਹੀਂ ਹੈ ਅਦਰ ਜਿਹਦੀ ਵੀ ਕੇਸ ਪ੍ਰੋਪਰਟੀ ਹੈਗੀ ਵੱਖ-ਵੱਖ ਕੇਸਿਸ ਦੀ ਉਹ ਵੀ ਅਸੀਂ ਜੋ ਐਸ ਪਰ ਜੋ ਲਾ ਹੈ ਉਹ ਅਸੀਂ ਡਿਸਪੂਟ ਕਰ ਰਹੇ ਹਾਂ ਲੇਕਿਨ ਸੋਸ਼ਲ ਮੀਡੀਆ ਸਰਕਾ ਵੀ ਜਿਹੜੀ ਬਾਤ ਚੱਲਦੀ ਪਈ ਹੈ ਗੈਂਗਸਟਰੀ ਉਹ ਇਧਰ ਆਪਣੇ ਗੁਰਦਾਪੁਰ ਦੀ ਗੱਲ ਕੀਤੀ ਹੈ ਲਗਾਤਾਰ ਨਜ਼ਰ ਆ ਗਈ ਹੈ ਸਾਈਬਰ ਕਿਚ ਦੇਖੋ ਜੀ ਸਾਡੇ ਇੱਥੇ ਪੂਰਾ ਸੋਸ਼ਲ ਮੀਡੀਆ मोनीटरिंग की जा रही हैगी पाँ सोशल मीडिया पर कई वीडियो भी वायरल हुए तो थे आर्म्स तो रिलेट उसी जरा लीगल एक्शन भी लिया एंड इसको तो अलावा जड़ा अरेस्ट भी किया गया तो एल तो गुरदासपुर पुलिस पूरी मुस्तैद हैगी एंड कोई भी व्यक्ति अगर इलीगली जो है सोशल मीडिया का मिस यूज़ करेगा खिलाफ़ लीगल कार्रवाई होगी